ਤਾਂ ਇੱਕ ਔਰਤ ਦੇ ਘਰ ਦੇ ਵਿੱਚ ਵੜ ਕੇ ਸੱਤ ਬੰਦਿਆਂ ਦੇ ਵੱਲੋਂ ਪਾਣੀ ਮੰਗਿਆ ਜਾਂਦਾ ਹੈ ਤੇ ਫਿਰ ਉਸ ਔਰਤ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਘਰ ਦੇ ਵਿੱਚ ਇਕੱਲੇ ਰਹਿੰਦੇ ਹੋ ਜਾਂ ਨਹੀਂ। ਦਰਅਸਲ ਇਸ ਘਟਨਾਕ੍ਰਮ ਤੋਂ ਬਾਅਦ ਇਲਾਕੇ ਦੇ ਵਿੱਚ ਫੌਜ ਦੇ ਜਵਾਨ ਪਹੁੰਚ ਚੁੱਕੇ ਨੇ, ਕਿਉਂਕਿ ਪਠਾਨਕੋਟ ਦੇ ਫੰਗਤੋਲੀ ਪਿੰਡ ਦੇ ਵਿਖੇ ਸੱਤ ਸ਼ੱਕੀ ਦੇਖੇ ਗਏ ਨੇ, ਜਿਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਅਲਰਟ ਤੇ ਹੋ ਚੁੱਕੀਆਂ ਨੇ। ਇੱਥੋਂ ਤੱਕ ਕਿ ਪਿੰਡ ਦੇ ਆਲੇ ਦੁਆਲੇ ਜੰਗਲਾਂ ਦੇ ਵਿੱਚ ਵੀ ਸੁਰੱਖਿਆ ਏਜੰਸੀਆਂ ਦੇ ਵੱਲੋਂ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਸ ਔਰਤ ਦੇ ਕੋਲ ਆਂਦੇ ਨੇ, ਕਾਫੀ ਲੰਬਾ ਕੱਦ ਕਾਠ ਸੀ, ਆ ਕੇ ਸਭ ਤੋਂ ਪਹਿਲਾਂ ਪਾਣੀ ਮੰਗਦੇ ਨੇ। ਚਾਰ ਦੇ ਕਰੀਬ ਬੰਦਿਆਂ ਜਿਹੜੇ ਸ਼ੱਕੀ ਦੱਸੇ ਜਾ ਰਹੇ ਨੇ, ਉਹਨਾਂ ਨੂੰ ਪਾਣੀ ਇਸ ਔਰਤ ਦੇ ਵੱਲੋਂ ਦਿੱਤਾ ਜਾਂਦਾ ਤੇ ਬਾਕੀ ਤਿੰਨ ਨੂੰ ਇਹ ਸ਼ੱਕੀ ਬੰਦੇ ਆਪਣੇ ਸਾਥੀਆਂ ਕੋਲ ਜਾ ਕੇ ਫੜਾ ਕੇ ਆਉਂਦੇ ਨੇ ਤੇ ਉਸ ਤੋਂ ਬਾਅਦ ਜਾਂਦੇ ਜਾਂਦੇ ਔਰਤ ਨੂੰ ਪੁੱਛਦੇ ਨੇ ਕਿ ਤੁਸੀਂ ਘਰ ਦੇ ਵਿੱਚ ਇਕੱਲੇ ਰਹਿੰਦੇ ਹੋ ਜਾਂ ਨਹੀਂ। ਅੱਗਿਓਂ ਔਰਤ ਕਹਿੰਦੀ ਹੈ ਕਿ ਨਹੀਂ, ਸਾਡੇ ਦੋ ਤਿੰਨ ਘਰ ਨੇ ਤੇ ਅਸੀਂ ਸਾਰੇ ਟੱਬਰ ਇਕੱਠੇ ਰਹਿੰਦੇ ਆ। ਤਾਂ ਜਦੋਂ ਜਾਂਦੇ ਨੇ ਇਹ ਸ਼ੱਕੀ ਤਾਂ ਮੁੜ ਮੁੜ ਕੇ ਇਸ ਔਰਤ ਵੱਲ ਦੇਖਦੇ ਨੇ ਕਿ ਇਹ ਕਿਸੇ ਕੋਲ ਕੋਈ ਗੱਲ ਤਾਂ ਨਹੀਂ ਕਰਦੀ। ਤਾਂ ਔਰਤ ਡਰੀ ਹੋਈ ਹੁੰਦੀ ਹੈ। ਤਾਂ ਪੁਲਿਸ ਅਤੇ ਫੌਜੀ ਜਵਾਨਾਂ ਤੱਕ ਇਹ ਜਾਣਕਾਰੀ ਪਹੁੰਚਦੀ ਹੈ ਤਾਂ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤਾਂ ਪਠਾਨਕੋਟ ਦੇ ਪਿੰਡ ਫੰਗਤੋਲੀ ਵਿਖੇ ਇਹ ਸੱਤ ਸ਼ੱਕੀ ਦੇਖੇ ਗਏ ਨੇ, ਜਿਸ ਤੋਂ ਬਾਅਦ ਪਿੰਡ ਦੇ ਆਲੇ ਦੁਆਲੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਕਿੱਧਰ ਨੂੰ ਗਏ ਨੇ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਲਗਾਤਾਰ ਪਠਾਨਕੋਟ ਦੇ ਵਿੱਚ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਵੇਖਣ ਨੂੰ ਮਿਲ ਰਹੀਆਂ ਨੇ, ਜਿਸ ਤੋਂ ਬਾਅਦ ਫੌਜੀ ਜਵਾਨ ਇਸ ਵੇਲੇ ਅਲਰਟ ਦੇ ਉੱਤੇ ਨੇ, ਸੁਰੱਖਿਆ ਏਜੰਸੀਆਂ ਵੀ ਅਲਰਟ ਦੇ ਉੱਤੇ ਨੇ। ਘਰ ਦੇ ਵਿੱਚ ਵੜ ਕੇ ਔਰਤ ਤੋਂ ਪਾਣੀ ਮੰਗਿਆ ਜਾਂਦਾ ਹੈ, ਪਾਣੀ ਪੀ ਕੇ ਮੋਢਿਆਂ ਤੇ ਬੈਗ ਪਾਏ ਹੁੰਦੇ ਨੇ ਤੇ ਫਿਰ ਰਫੂ ਚੱਕਰ ਹੋ ਜਾਂਦੇ ਨੇ। ਕਿਵੇਂ ਇਸ ਔਰਤ ਦੇ ਕੋਲ ਆ ਕੇ ਪਾਣੀ ਮੰਗਿਆ ਜਾਂਦਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਔਰਤ ਦੀ ਹੀ ਜ਼ੁਬਾਨੀ।
ਮੇਰਾ ਸੀਮਾ ਦੇਵੀ।
ਸੀਮਾ ਜੀ, ਕੀ ਹੋਇਆ ਕੱਲ?
ਕੱਲ ਇਹ ਹੋਇਆ ਕਿ ਮੈਂ ਇੱਥੇ ਟੈਂਕੀ ਲੱਗੇ ਖੜੀ ਸੀ, ਸੱਤ ਬੰਦੇ ਆਏ ਸੀ, ਚਾਰ ਮੇਰੇ ਇੱਧਰ ਆਏ ਪ- ਘਰ ਤੇ ਤਿੰਨ ਬੰਦੇ ਅੰਬ ਲੱਗੇ ਖੜੇ ਸੀ। ਮੈਨੂੰ ਬੋਲਦੇ, ਭੈਣ ਜੀ ਪਾਣੀ ਪੀਣਾ, ਮੈਂ ਪਾਣੀ ਪਿਲਾਈ ਦਿੱਤਾ। ਫਿਰ ਮੈਂ ਅੰਦਰ ਪਾਣੀ ਲੈਣ ਗਈ, ਫਿਰ ਇੱਕ ਮੈਨੂੰ ਕਹਿੰਦਾ ਮਿਕਸ ਕਰ ਦੋ, ਫਿਰ ਮੈਂ ਮਿਕਸ ਕੀਤਾ ਪਾਣੀ, ਫਿਰ ਮੈंने ਟਰੇ 'ਚ ਪਾਈਏ ਮੈਂ ਪਾਣੀ ਦਿੱਤਾ ਚਾਰਾਂ ਨੂੰ। ਫਿਰ ਜਿਹੜੇ ਤਿੰਨ ਬੱਚੇ ਸੀ ਉਹ ਕਹਿੰਦੇ ਮੈਂ ਆਪੇ ਦੇ ਆਨਾ, ਫਿਰ ਉਹ ਆਪੇ ਦੇਣਗੇ। ਤਿੰਨ ਇੱਥੇ ਖੜੇ ਸੀ ਮੇਰੇ ਲਾਗੇ। ਫਿਰ ਉਹ ਗੱਲਾਂ ਮੈਨੂੰ ਪੁੱਛਣ ਲੱਗੇ, ਤੇਰਾ ਘਰ ਵਾਲਾ ਕੀ ਕਰਦਾ? ਫਿਰ ਮੈਂ ਬੋਲਿਆ ਕਿ ਮੈਂ ਕਿਹਾ ਦਿਹਾੜੀ ਧੱਪਾ ਹੈ। ਫਿਰ ਮੈਨੂੰ ਬੋਲਦੇ ਕਿ ਤੁਹਾਡੇ ਬੱਚੇ? ਮੈਂ ਕਿਹਾ ਬੱਚੇ ਮੇਰੇ ਦੋ। ਫਿਰ ਕਹਿੰਦੇ ਠੀਕ ਹੈ। ਫਿਰ ਬੋਲਦੇ ਕਿ ਤੁਹਾਡਾ ਘਰ ਇਕੱਲਾ ਹੀ ਹੈ? ਮੈਂ ਕਿਹਾ ਨਹੀਂ, ਸਾਡਾ ਘਰ ਇਕੱਲਾ ਨਹੀਂ ਹੈ, ਮੇਰੇ ਦੋ ਤਿੰਨ ਘਰ ਨਾ ਸਾਡੇ। ਕਹਿੰਦਾ ਅੱਛਾ। ਫਿਰ ਉਹ ਚੱਲ ਗਏ। ਫਿਰ ਉਹ ਪਿੱਛੇ ਮੁੜੀ ਮੁੜੀ ਮੈਨੂੰ ਦਿਖਣ ਵੀ ਕਿਤੇ ਰੋਲਾ ਤਾਂ ਨਹੀਂ ਕਿਤੇ ਪਾਏ ਕਰਦੀ।
ਕਿੱਦਾਂ ਲੱਗਦੇ ਸੀ ਦੇਖਣ ਦੇ ਵਿੱਚ?
ਉਹ ਇਆਂ ਡੋਮੇ ਜਿਹੇ ਲੱਗੇ ਦੇ, ਕਾਲੇ ਕਾਲੇ, ਇਆਂ ਕੁਛ ਲੰਬੇ ਚੰਬੇ, ਬੜੇ ਤੱਕੜ ਜਵਾਨ ਸੀ ਉਹ। ਤੇ ਉਹ ਤੇ ਡਰੋਮੇ ਜਿਹੇ ਬੈਗ ਚੁੱਕੇ ਦੇ ਵੱਡੇ ਵੱਡੇ ਉਹਨਾਂ।
ਕੋਈ ਹੱਥ ਵਿੱਚ ਹਥਿਆਰ ਵਗੈਰਾ?
ਕੁਛ ਵੀ ਨਹੀਂ ਆ, ਸਿਰਫ ਬੈਗ ਚੁੱਕੇ ਦੇ ਵੱਡੇ ਵੱਡੇ।
ਤੇ
ਆਏ ਆਏ ਕਿੱਧਰੋਂ ਤੇ ਗਏ ਕਿੱਧਰ ਨੂੰ ਸੀਗੇ?
ਆਏ ਉੱਪਰੋਂ ਸਾਡੇ ਇੱਧਰੋਂ ਉੱਪਰਲੀ ਸਾਈਡੋਂ ਪੇਠੀਓਂ ਤੇ ਗਏ ਵੀ ਉਧਰ ਉੱਪਰ ਉੱਪਰਲੀ ਸਾਈਡ ਗਏ ਸਾਡੇ ਖੇਤਰਾਂ 'ਚ।
ਇਹ ਏਰੀਆ ਜਿਹੜਾ ਹੈ ਜੰਗਲਾਤ ਦਾ ਹੈ, ਕਿੱਦਾਂ?
ਜੰਗਲਾਰ ਹੀ ਆ।
ਸ਼ਿਕਾਇਤ ਕੀਤੀ ਤੁਸੀਂ ਪੁਲਿਸ ਨੂੰ?
ਹਾਂਜੀ, ਰਾਤੀ ਆਏ ਸੀ ਉਹ ਵੀ।
ਜੀ, ਕੱਲ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਫੰਗਤੋਲੀ ਦੇ ਏਰੀਏ 'ਚ ਤਕਰੀਬਨ ਸੱਤ ਜਿਹੜੇ ਸ਼ੱਕੀ ਬੰਦੇ ਦੇਖੇ ਗਏ ਆ। ਇਹ ਇੱਕ ਅ, ਘਰ ਸੀ ਅ, ਪਹਾੜ ਦੇ ਉੱਪਰ, ਉਹਦੇ ਉੱਪਰ ਅ, ਜਿਹੜੇ ਆ ਕਿ ਵੀ ਅ, ਉਸ ਘਰ 'ਚ ਕੁਝ ਬੰਦੇ ਪਾਣੀ ਪੀਣ ਆਏ ਸੀ ਤੇ ਜਦੋਂ ਅ, ਆਪਾਂ ਇਨੀਸ਼ੀਅਲ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਬੰਦੇ ਕੋਈ ਸ਼ੱਕੀ ਜਾਪਦੇ ਆ ਤੇ ਜੰਗਲ ਵਾਲੀ ਸਾਈਡ ਤੋਂ ਆਏ ਸੀ ਤੇ ਪਾਣੀ ਮੰਗ ਕੇ ਉਧਰ ਨੂੰ ਚਲੇ ਗਏ। ਤੇ ਇਹਦੇ ਕਈ ਐਂਗਲ ਹੋ ਸਕਦੇ ਆ, ਕੋਈ ਜੰਗਲ 'ਚ ਵੀ ਕੰਮਕਾਰ ਕਰਦਾ ਹੋ ਸਕਦਾ, ਕੋਈ ਉਧਰ ਨੂੰ ਆਇਆ ਹੋਵੇ, ਪਾਣੀ ਮੰਗਿਆ ਹੋਵੇ, ਜਾਂ ਇਹ ਜਿਸ ਤਰ੍ਹਾਂ ਦੱਸਿਆ ਗਿਆ ਕਿ ਵੀ ਸ਼ੱਕੀ ਬੰਦੇ ਵੀ ਹੋ ਸਕਦੇ ਆ। ਸਾਰੇ ਐਂਗਲ ਆਪਾਂ ਵੈਰੀਫਾਈ ਕਰ ਰਹੇ ਆ। ਸਵੇਰੇ ਅੱਜ ਉੱਥੇ ਅ, ਜਿਹੜਾ ਉਹ ਮਿਲਟਰੀ ਤੇ ਪੁਲਿਸ ਵੱਲੋਂ ਜੁਆਇੰਟ ਸਰਚ ਕੀਤੀ ਜਾ ਰਹੀ ਹੈ ਇਸ ਏਰੀਏ 'ਚ ਤੇ ਅ, ਆਪਾਂ ਅ, ਜਿਹੜਾ ਕੱਲਾ ਕੱਲਾ ਏਰੀਆ ਉਹ ਸਾਰਾ ਚੈੱਕ ਕਰਾਂਗੇ ਤੇ ਇਹਦੇ ਬਾਅਦ ਜਿਹੜੀ ਵੀ ਗੱਲ ਸਾਹਮਣੇ ਆਂਦੀ ਤੁਹਾਡੇ ਨਾਲ ਸ਼ੇਅਰ ਕਰਤੀ ਜਾਊਗੀ।
ਸਰ, ਕੋਈ ਹੁਲੀਆ ਵਗੈਰਾ ਜਾਂ ਕੋਈ ਉਹਨਾਂ ਕੋਲ ਅਸਲੇ ਵਗੈਰਾ ਪਤਾ ਚੱਲਿਆ?
ਜੀ, ਅਸਲਾ ਉਹਨਾਂ ਕੋਲ ਕੋਈ ਨਹੀਂ ਸੀ। ਜਿਨ੍ਹਾਂ ਨੇ ਦੇਖਿਆ ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਵੀ ਸੱਤ ਕੁ ਬੰਦੇ ਸੀ ਤੇ ਇਹ ਜੰਗਲ ਵਾਲੀ ਸਾਈਡ ਤੇ ਪਿਛਲੀ ਸਾਈਡ ਤੋਂ ਚੜ੍ਹ ਕੇ ਉੱਧਰ ਉਹਨਾਂ ਦੇ ਘਰ ਵੱਲ ਆਏ ਸੀ ਤੇ ਉਹਨਾਂ ਨੇ ਪਾਣੀ ਮੰਗਿਆ ਸੀ ਤੇ ਬਾਕੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ ਤੇ ਉਹਨਾਂ ਦੇ ਅਨੁਸਾਰ ਇਹ ਸ਼ੱਕੀ ਬੰਦੇ ਲੱਗ ਰਹੇ ਸੀ ਤੇ ਆਪਾਂ ਇਸ ਲਈ ਇਹਨੂੰ ਬੜੇ ਸੀਰੀਅਸਲੀ ਲਿਆ ਇਸ ਚੀਜ਼ ਨੂੰ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ। ਬਾਕੀ ਜਿਹੜੀ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਿੱਤੀ ਜਾਏਗੀ।
ਸਰ, ਇਸ ਤੋਂ ਪਹਿਲੇ ਵੀ ਚੱਕ ਸੈਨਾ ਦੀ ਵਰਦੀ ਦੇ ਵਿੱਚ ਦੇਖੇ ਗਏ ਸੀਗੇ, ਕੀ ਲੱਗਦਾ ਕਿ ਅ, ਉਹਦੇ ਨਾਲ ਇਹ ਰਲਦੇ ਮਿਲਦੇ ਹੋਣ?
ਜੀ, ਇਹਦੇ 'ਚ ਕੋਈ ਸੈਨਾ ਦੀ ਵਰਦੀ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ, ਉਹ ਸਿਵਲ ਕੱਪੜਿਆਂ 'ਚ ਸੀ। ਬਾਕੀ ਅਹ, ਕਿਉਂਕਿ ਦੇਖੋ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ, ਸਾਡਾ ਫਰਜ਼ ਹੈ ਇਹਨੂੰ ਵੈਰੀਫਾਈ ਕਰਨਾ ਤੇ ਅੱਜ ਆਪਾਂ ਇਸੇ ਕਾਰਨ ਅਰਲੀ ਮਾਰਨਿੰਗ ਇੱਥੇ ਇਕੱਠੇ ਹੋਏ ਹਾਂ। ਮੇਰੇ ਨਾਲ ਮੁਤਲਕ ਐਸਐਚਓਜ਼ ਵੀ ਆਏ ਆ ਤੇ ਆਪਾਂ ਸਾਰੇ ਏਰੀਆ ਦੀ ਸਰਚ ਕਰਾਂਗੇ ਆਰਮੀ ਦੇ ਨਾਲ ਰਲ ਕੇ ਤੇ ਫਿਰ ਇਹਦੇ ਬਾਅਦ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਕੋਈ ਵੀ ਜਿੱਥੇ ਵੀ ਸਾਨੂੰ ਸ਼ੱਕ ਹੁੰਦਾ, ਉਹ ਚੀਜ਼ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ।